او لیاقت، اوئے ਆ ਵਿਖਾਉਣਾ ਈ ਓ ਇਹਨਾਂ ਨੂੰ, ਆ ਬਾਊ ਆਏ ਓ ਸ਼ਹਿਰੋਂ।
ਕੀ ਵਿਖਾਉਣਾ?
ਓਏ ਆਹੋ, ਆਹੋ, ਉਹ ਲੱਸੀ ਪਾਣੀ ਦਾ ਰਹਿਣ ਦਿਓ।
ਰਹਿਣ ਦਿਓ?
ਤੇ ਆਹੋ, ਹੁਣ ਤੁਸੀਂ ਪੀ ਕੇ ਹੀ ਆਏ ਹੋਣੇ ਆ।
ਤੇ ਤੁਸੀਂ ਇੱਥੇ ਕੀ ਕਰਨ ਆਏ ਹੋ?
ਮੈਂ ਤਾਂ ਬਾਗ ਰਖਵਾਲੀ ਰੱਖਦਾ ਜੀ, ਮਾਲੀ ਆਂ ਮੈਂ।
ਉਹ ਬਾਗ ਟੁਰ ਪੈਂਦਾ?
ਨਹੀਂ, ਟੁਰ ਨਹੀਂ ਪੈਂਦਾ, ਇੱਥੇ 100 ਤੇਰੇ ਵਰਗਾ ਕੁੱਤਾ ਬਿੱਲਾ ਆ ਕੇ ਮੇਰਾ ਮਤਲਬ ਵੀ ਭਾਜੀ ਆ, ਇੱਥੇ ਆਉਂਦੇ ਆ ਚੋਰ ਨਾ ਲਾਂਭੇ ਹੋ ਕੇ ਤੇ ਫੇਰ ਉਹ ਫਰੂਟ ਤੋੜਦੇ ਆ।
ਹੈਲੋ, ਓ ਭਾਈ,
ਸਾਡੀ ਮਿਹਨਤ ਲੱਗੀ ਹੁੰਦੀ ਆ ਸਾਲ ਦੀ।
ਤੇ ਕੀ ਗਲ, ਆਪ ਹੀ ਖਾਈ ਜਾਂਦੇ ਹੋ?
ਵਾਹ, ਵਾਹ, ਵਾਹ। ਭਾਜੀ, ਘਰ ਦੀ ਮੇਰੀ ਨਾ ਜਰਾ ਬਿਮਾਰ ਸ਼ਮਾਰ ਸੀ ਤੇ ਉਹਨੇ ਨਾ ਨਾਸ਼ਤਾ ਨਹੀਂ ਬਣਾ ਕੇ ਦਿੱਤਾ ਸਹੀ। ਫੇਰ ਇੱਥੇ ਕਿੰਨੂ ਇੱਕ ਦੋ ਖਾ ਲਈਏ ਨਾ ਤੇ ਕੰਮ ਸਿੱਧਾ ਹੋ ਜਾਂਦਾ।
ਆਹੋ, ਏਦਾਂ ਹੀ ਤੂੰ ਇੱਥੇ ਚਰ ਚੁਰ ਕੇ ਹੀ ਪਲ ਗਿਆ।
ਚਰ ਚੁਰ ਕਿਹਨੂੰ ਆਖੇ?
ਉਹ ਚਰ ਚੁਰ ਦਾ ਮਤਲਬ ਹੁੰਦਾ ਖਾ ਪੀ ਕੇ ਹੀ।
ਡੰਗਰ ਆ ਮੈਂ?
ਨਹੀਂ, ਮੈਂ ਕਿਹਾ, ਹੈਲੋ, ਗੱਲ ਤੇ ਸੁਣ, ਕਿੱਧਰ ਤੁਰਿਆ ਜਾਨਾ? ਮੈਂ ਲਾਹੌਰੋਂ ਆਇਆ ਯਾਰ।
ਤੇ ਲਾਹੌਰੋਂ ਆਇਆ ਤੇ ਕੀ ਹੁਣ ਬੈੱਡ ਲਾ ਦਾਂ ਤੈਨੂੰ ਇੱਥੇ?